ਉਹਨਾਂ ਨੇ ਲੱਗੇ ਕੰਮ ਕਰਦੇ।
ਚੱਲ, ਘੁੰਮ ਜਾ ਆਪਣੀ ਲੇਬਰ।
ਨਹੀਂ।
ये भी काम दिखाते हैं क्या अपना? आ रहे यार मोबाइल। कितने पैसे लगे?
काम करते नहीं, फोटो लेते तुम तो, बैठे हुए नहीं फोटो ले रहे।
ਇਹ ਥੋੜਾ ਜਿਹਾ ਤੱਕ ਲੁਕਵਾ ਲਈ ਜਾਈਏ।
ਕਰੋ, ਕਰੋ ਗੱਲ।
ਨਹੀਂ ਭਾਜੀ, ਨਹੀਂ, ਵੀਡੀਓ 'ਚ ਥੋੜਾ ਗੱਲ ਏਦਾਂ ਕਰੀ ਜਾਂਦੀ।
ਤੁਸੀਂ ਮੇਰੇ ਤਿੰਨ ਆਗੂ ਖੜੇ ਜੇ, ਹੈ ਨਾ? ਹੈ ਨਾ?
ਹਾਂਜੀ।
ਇੱਕ ਜ਼ਿਲ੍ਹਾ ਪ੍ਰਧਾਨ, ਬਲਾਕ ਪ੍ਰਧਾਨ ਹੈ, ਇੱਕ ਪਿੰਡ ਪ੍ਰਧਾਨ, ਇੱਧਰ ਸਰਕਲ ਪ੍ਰਧਾਨ। ਖਾਸ ਚੀਜ਼ ਵੇਖਣ ਵਾਲੀ ਆ, ਕਿਸੇ ਵੀ ਬੰਦੇ ਨੇ, ਸਾਡੇ ਲੀਡਰ ਨੇ ਇਹੋ ਜਿਹਾ ਬੈਗ ਨਹੀਂ ਪਾਇਆ, ਹੈ ਨਾ? ਕਿਉਂ ਬਈ? ਸਰਕਲ ਪ੍ਰਧਾਨ ਬਿਮਲਾ ਰਾਣੀ ਹੈ। ਬਿਮਲਾ ਰਾਣੀ, ਕਿੱਥੇ ਆਏ ਖੜੇ ਅੱਜ?
ਕੀ ਪਿੰਡ ਦਾ ਪਤਾ ਨਹੀਂ ਗਾ ਕਿਹੜਾ ਪਿੰਡ ਹੈ।
ਇੱਕ ਮਿੰਟ, ਚਲੋ।
ਹੈਂ?
ਹਾਂਜੀ। ਕੀ ਨਾਮ ਆ ਤੁਹਾਡਾ?
ਮੇਰਾ ਨਾਮ ਕੁਲਵਿੰਦਰ ਕੌਰ।
ਕਿਹੜੇ ਪਿੰਡ ਤੋਂ ਆਏ ਹੋ?
ਪਿੰਡ ਬੱਗੇ ਕੇ ਪਿੱਪਲ ਤੋਂ।
ਕਿੱਥੇ ਆਏ ਹੋ?
ਇਹ ਫਿਰੋਜ਼ ਸ਼ਾਹ।
ਫਿਰੋਜ਼ ਆਏ ਹੋ, ਹੈਂ? ਇੰਨੀ ਦੂਰ ਆਏ ਹੋ?
ਹਾਂਜੀ।
ਮਜਬੂਰੀ ਹੈ ਨਾ, ਕੰਮ ਨਹੀਂ ਮਿਲਦਾ।
ਹਾਂਜੀ, ਮਜਬੂਰੀ।
ਤਾਂ ਹੀ ਆਣਾ ਪੈਂਦਾ।
ਹਾਂਜੀ, ਬਹੁਤ ਦੂਰ ਆ।
ਚਲੋ, ਸਰਦੀਆਂ ਹੈਗੀਆਂ, ਦੂਰ ਕਰਕੇ ਵੀ ਤਾਂ ਕੰਮ ਮਿਲਣਾ ਚਾਹੀਦਾ ਹੈ।
ਹਾਂਜੀ।
ਹਾਂਜੀ, ਤੁਸੀਂ ਸਰਕਲ ਪ੍ਰਧਾਨ ਜੀ?
ਹਾਂਜੀ।
ਕੀ ਨਾਮ ਆ?
ਵਿਮਲਾ।
ਵਿਮਲਾ ਰਾਣੀ। ਵਿਮਲਾ ਨਾ ਕਿਹਾ ਕਰੋ। ਕਿਹੜੇ ਪਿੰਡ ਤੋਂ ਆਏ ਹੋ?
ਕਮਾਲੇ ਵਾਲੇ 56।
ਇੰਨੀ ਦੂਰ ਤੋਂ ਆਏ ਆ, ਫਿਰੋਜ਼ਪੁਰ ਤੋਂ ਅੱਗੇ ਕਿੰਨਾ ਪੈ ਜਾਂਦਾ ਹੈ?
ਇਹ ਤਾਂ ਹੋਵੇਗਾ 30, 40 ਕਿਲੋਮੀਟਰ ਹੋਣਾ ਹੈ।
30-40 ਕਿਲੋਮੀਟਰ?
ਹਾਂਜੀ।
30-40 ਕਿਲੋਮੀਟਰ।
ਬਹੁਤ ਜ਼ਿਆਦਾ।
ਹੈ ਨਾ?
ਹਾਂਜੀ।
ਹਾਂ, ਤਾਂ ਵੇਖੋ, ਬੜੀ ਦੂਰ ਆ ਤੇ ਮਜਬੂਰੀ ਆ ਆਉਣ ਦੀ, ਹੈ ਨਾ? ਕੋਈ ਨਾ ਕੋਈ ਹੱਲ ਕੱਢਦੇ ਹਾਂ ਆਪਾਂ, ਕੇਸ ਲਾਇਆ ਹੋਇਆ ਕੋਰਟ 'ਚ। ਆਓ ਜੀ, ਬਲਾਕ ਪ੍ਰਧਾਨ ਜੀ, ਆਓ ਜਰਾ 2 ਮਿੰਟ ਲਈ।
ਮੇਰਾ ਨਾਮ ਅਮਰਜੀਤ ਹੈ, ਮੈਂ ਬਲਾਕ ਪ੍ਰਧਾਨ। ਅਸੀਂ ਫਿਰੋਜ਼ ਸ਼ਹਿਰ ਸਟੇਸ਼ਨ ਤੇ ਪਹੁੰਚੇ ਹੋਏ ਹਾਂ। ਸਾਨੂੰ ਬਹੁਤ ਦੂਰ ਦੂਰ ਤੀਕਰ ਕੰਮ ਮਿਲਦਾ, ਸਾਡੇ ਵਰਕਰ ਦੂਰ ਦੂਰ ਤੀਕਰ ਲੇਬਰਾਂ ਲੈ ਕੇ ਆਉਂਦੇ, ਸਾਨੂੰ ਨੇੜੇ ਕੰਮ ਦਿੱਤਾ ਜਾਏ। ਤੇ ਸਾਡੇ ਨਾਲ ਬੱਗਾ ਪ੍ਰਧਾਨ ਜੀ ਪਹੁੰਚੇ ਹੋਏ ਨੇ।
ਹਾਂਜੀ, ਅੱਜ ਇਹਨਾਂ ਨੇ ਸਾਰਿਆਂ ਨੇ ਜੌਬ ਕਾਰਡ ਬਣੇ ਹੋਏ ਨੇ, ਇਹਨਾਂ ਨੇ ਕੋਈ ਕੰਮ ਨਹੀਂ ਕੀਤਾ। ਸਾਨੂੰ ਕਹਿੰਦੇ ਨੇ ਕੰਮ ਦਵਾਓ, ਤੇ ਅਸੀਂ ਦਫ਼ਤਰਾਂ 'ਚ ਜਾਂਦੇ ਹਾਂ ਤੇ ਇਹਨਾਂ ਦਾ ਨਾਮ ਨਹੀਂ ਆਉਂਦਾ, ਤੇ ਕਾਰਡ ਵੀ ਬਿਲਕੁਲ ਸਹੀ ਨੇ ਇਹਨਾਂ ਦੇ ਬਣੇ ਹੋਏ। ਤੇ ਜੇ ਸਾਨੂੰ ਕੰਮ ਵੀ ਮਿਲ ਜਾਂਦਾ ਤੇ ਦੂਰ ਮਿਲਦਾ ਹੈ ਤੇ ਲਾਗੇ ਕੰਮ ਦਿੱਤਾ ਜਾਵੇ। ਸਰਕਾਰ ਨੂੰ ਤੋਂ ਇਹ ਹੀ ਬੇਨਤੀ ਕਰਦੇ ਹਾਂ ਵੀ ਨੇੜੇ ਕੰਮ ਸਾਨੂੰ ਦਿੱਤਾ ਜਾਵੇ। ਬਹੁਤ ਸਾਨੂੰ ਖੱਜਲ ਖਰਾਬ ਕਰਦੇ ਨੇ। ਹਾਜ਼ਰੀ ਸਾਨੂੰ ਫਿਰੋਜ਼ਪੁਰ ਲਾਣੀ ਪੈਂਦੀ ਹੈ ਤੇ ਕੰਮ ਅਸੀਂ ਜਾ ਕੇ ਕਿੱਥੇ ਕਰਨਾ? ਤੇ ਆਉਣਾ ਅਸੀਂ ਬਾਰਡਰ ਇਲਾਕੇ ਤੋਂ ਆਉਂਦੇ ਹਾਂ, ਬਾਰਡਰ ਦੇ ਲਾਗੋਂ ਹੀ ਆਉਂਦੇ ਹਾਂ।
ਸਭ ਤੋਂ ਪਹਿਲਾਂ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ ਸਾਥੀਓ ਸਾਰਿਆਂ ਨੂੰ। ਬਿਮਲਾ ਰਾਣੀ, ਪਿੰਡ ਕਮਾਲੇ ਵਾਲਾ 38 ਤੋਂ, 56 ਤੋਂ, ਕਮਾਲੇ ਵਾਲੇ 56 ਤੋਂ, ਪੱਲੇ ਮੇਘੇ ਦੇ ਕੋਲ ਆ, ਫਿਰੋਜ਼ਪੁਰ ਤੋਂ ਬਾਰਡਰ ਸਾਈਡ ਤੇ ਜਾਈਦਾ। ਨਾਲੇ ਬਾਰਡਰ ਦੀਆਂ ਸਹੂਲਤਾਂ ਬਾਰੇ ਸਰਕਾਰ ਨੇ ਉੱਤੋਂ ਬਹੁਤ ਸਖਤੀ ਨਾਲ ਦਿੱਤਾ ਕਿ ਇਹਨਾਂ ਨੂੰ ਪਹਿਲ ਦੇ ਆਧਾਰ ਤੇ ਸਕੀਮਾਂ ਤੇ ਸਹੂਲਤਾਂ ਦਿੱਤੀਆਂ ਜਾਣ। ਤਾਂ ਬੜੇ ਦੁੱਖ ਦੀ ਗੱਲ ਆ, ਇੱਕ, ਦੋ, ਤਿੰਨ ਤੇ ਚਾਰ, ਚਾਰ ਜੌਬ ਕਾਰਡ ਬਣੇ ਹੋਏ ਆ, ਬਾਰ-ਬਾਰ ਦਫ਼ਤਰਾਂ 'ਚ ਮੰਗ ਕਰਦੇ ਆ, ਪਰ ਸਰਕਾਰ ਦੇ ਜਿਹੜੇ ਕਰਿੰਦੇ ਨੇ, ਉਹ ਜਿਹੜੇ ਹੈਗੇ ਆਪਣੇ ਆਪ ਨੂੰ ਘੜੰਮ ਚੌਧਰੀ ਕਹਿੰਦੇ ਆ, ਦਫ਼ਤਰਾਂ ਦੇ ਵਿੱਚ ਪ੍ਰੈਸ਼ਰ ਬਣਾਉਂਦੇ ਆ ਅਫਸਰਾਂ ਤੇ ਵੀ ਜਿਹਨੂੰ ਅਸੀਂ ਕਹਿੰਦੇ ਆ ਕੰਮ ਦਿਓ, ਉਹਨਾਂ ਨੂੰ ਕੰਮ ਦੇਣਾ ਹੈ, ਜਿਨ੍ਹਾਂ ਨੂੰ ਅਸੀਂ ਕਹਿੰਦੇ ਨਹੀਂ ਦੇਣਾ, ਉਹਨਾਂ ਨੂੰ ਨਹੀਂ ਦੇਣਾ। ਆਪਾਂ ਸਿੱਧੇ ਤੌਰ ਤੇ ਕੰਮ ਮੰਗਦੇ ਆ, ਸਾਡਾ ਹੱਕ ਵੀ ਆ, ਅਸੀਂ ਮਨਰੇਗਾ ਦੇ ਮਾਲਕ ਆ, ਜੌਬ ਕਾਰਡ ਬਣਿਆ ਹੋਇਆ, ਸਾਡੇ ਕੋਲ ਅਥਾਰਟੀ ਲੈਟਰ ਆ, ਲੇਕਿਨ 2005 ਤੋਂ ਲੈ ਕੇ 2025, 20 ਸਾਲ ਹੋ ਗਿਆ, ਲੇਕਿਨ ਇਹ ਸਾਡੀ ਦਿਹਾੜੀ ਵਾਸਤੇ ਘੋਲ ਕੁਸ਼ਤੀ ਕਰਨੀ ਪੈਂਦੀ ਆ। ਤਾਂ ਇਸ ਦੇ ਸੰਬੰਧ ਵਿੱਚ ਆਪਾਂ ਥੋੜ੍ਹੇ ਦਿਨਾਂ ਨੂੰ ਐਸੇ ਮਹੀਨੇ ਦੇ ਵਿੱਚ ਇੱਕ ਵੱਡਾ ਇਕੱਠ ਕਰ ਰਹੇ ਹਾਂ। ਸਾਰਿਆਂ ਨੂੰ ਬੇਨਤੀ ਆ ਕਿ ਲੇਬਰਾਂ ਸਮੇਤ ਆਇਓ, ਕਿਉਂਕਿ ਹੁਣ ਬਲਾਕਾਂ ਦੇ ਵਿੱਚ ਲੜਾਈ ਦਾ ਵੀ ਮਾਹੌਲ ਬਣਿਆ ਖੜਾ। ਬਾਰੇ ਵਾਲੇ ਬਾਰੇ ਕਿਆਂ ਤੋਂ ਇੱਕ ਮੁੰਡਾ ਸੀ ਪਰਮਜੀਤ, ਆਪਣਾ ਮਜ਼ਦੂਰ ਆਗੂ ਸੀਗਾ, ਉੱਥੇ ਪੂਰਾ ਲੜਾਈ ਦਾ ਮਾਹੌਲ ਬਣਿਆ, ਐਪਲੀਕੇਸ਼ਨਾਂ ਦਿੱਤੀਆਂ ਹੋਈਆਂ। ਇਸੇ ਤਰ੍ਹਾਂ ਹੀ ਪਿੰਡ ਕਲਾਸ ਤੋਂ ਤੇ ਜੈਦਾਂ ਵਾਲੇ ਵਾੜੇ ਤੋਂ ਕੰਮ ਨਿਕਲਿਆ ਹੋਇਆ ਤੇ ਪਿੱਛੇ ਮਹਿਕਮੇ ਦੇ ਜਈ ਜਿਹੜੇ ਸੀਗੇ, ਉਹਨਾਂ ਨੂੰ ਫੋਨ ਕੀਤਾ ਐਮਐਲਏ ਨੇ ਵੀ ਇਹਨਾਂ ਨੂੰ ਲੇਬਰ ਨੂੰ ਕੰਮ ਤੇ ਨਹੀਂ ਲਾਉਣਾ, ਤਾਂ ਉਹਨਾਂ ਦੀ ਐਪ ਸਿਸਟਮ ਵੀ ਬੰਦ ਕੀਤਾ ਗਿਆ। ਇਸੇ ਤਰ੍ਹਾਂ ਹਰ ਜਗ੍ਹਾ ਤੇ ਜਿਹੜਾ ਹੈਗਾ ਰੌਲਾ ਪੈਣ ਡਿਆ ਸਾਡਾ ਮਨਰੇਗਾ ਮਜ਼ਦੂਰਾਂ ਦਾ ਕਿ ਕਿਹੋ ਜਿਹੀਆਂ ਸਰਕਾਰਾਂ ਹੈ ਕਿ ਸੈਂਟਰ ਸਰਕਾਰ ਦਾ ਸਾਡਾ ਰੁਜ਼ਗਾਰ ਦਿੱਤਾ, ਉਹ ਵੀ ਜਿਹੜਾ ਹੈਗਾ ਸਾਨੂੰ ਰੁਜ਼ਗਾਰ ਦੇਣ ਤੋਂ ਜਿਹੜੇ ਹੈਗੇ ਆ ਘੜੰਮ ਚੌਧਰੀ ਉਹ ਨੋਕਾ ਟੋਕੀ ਕਰਦੇ ਆ, ਆਪਣਾ ਕਬਜ਼ਾ ਕਰਕੇ ਰੱਖਿਆ ਹੋਇਆ ਮਨਰੇਗਾ ਤੇ, ਆਪਣੇ ਮਨਮਰਜ਼ੀ ਦੇ ਨਾਲ ਸਾਨੂੰ ਜਿਹੜਾ ਹੈਗਾ ਕੰਮ ਦਿੰਦੇ ਆ ਤੇ ਕੰਮ ਕਰਨ ਦੇ ਪੈਸੇ ਦਿੰਦੇ ਆ। ਇਸ ਦੇ ਸਬੰਧ ਵਿੱਚ ਤੁਹਾਨੂੰ ਸਾਰਿਆਂ ਨੂੰ ਇਕੱਠੇ ਹੋਣਾ ਪਊਗਾ, ਜਿੰਨੇ ਵੀ ਮੇਰੇ ਆਗੂ ਆ, ਮਨਰੇਗਾ ਆਗੂ, ਚਾਹੇ ਹੋਰ ਵੀ ਜਿਹੜੇ ਸਾਡੇ ਨਾਲ ਸਾਥ ਦੇਣ ਵਾਲੇ ਆਗੂ ਨੇ, ਚਾਹੇ ਕੋਈ ਕੰਮ ਲੈਣ ਵਾਲੇ ਆ, ਜਲਦੀ ਆਪਾਂ ਫਿਰੋਜ਼ਪੁਰ ਦੇ ਵਿੱਚ ਸਮੇਤ ਲੇਬਰਾਂ ਇਕੱਠੇ ਹੋਣ ਦੀ ਕੋਸ਼ਿਸ਼ ਕਰਨੀ ਆ। ਤਾਂ ਪੂਰੀ ਜ਼ਿੰਮੇਵਾਰੀ ਦੇ ਨਾਲ ਅੱਗੇ ਤੋਂ ਅੱਗੇ ਫੋਨ ਲਾ ਕੇ ਸੁਚੇਤ ਕਰੋ। ਜਿੱਦਣ ਗਰੁੱਪ ਦੇ ਵਿੱਚ ਟਾਈਮ ਆ ਗਿਆ, ਤਰੀਕ ਆ ਗਈ, ਵਾਰ ਆ ਗਿਆ, ਉਦਣ ਲੇਬਰਾਂ ਸਮੇਤ ਆਪਣੀ ਤਿਆਰੀ ਲਈ ਪਹੁੰਚਣਾ। ਇੰਨਾ ਕਹਿੰਦਿਆਂ ਹੋਇਆ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ ਸਾਥੀਓ ਸਾਰਿਆਂ ਨੂੰ ਜੀ।